ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਤੇ ਹੁਣ ਆਪਾਂ ਬਣਾਉਣ ਲੱਗੇ ਹਾਂ ਪਾਸਤਾ। ਸਵੇਰ ਦਾ ਟਾਈਮ ਆ ਤੇ ਪਾਸਤਾ ਇਹ ਬਾਹਰੋਂ ਆਇਆ ਤੇ ਪਿਆ ਹੋਇਆ ਸੀਗੇ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਬੱਚੇ ਹੀ ਖਾਂਦੇ ਨੇ, ਸਿਆਣੇ ਕਿੱਥੇ ਇਹੋ ਜਿਹੀਆਂ ਚੀਜ਼ਾਂ ਬਣਾ ਕੇ ਖਾਂਦੇ ਨੇ। ਤੇ ਫਿਰ ਮੰਮੀ ਕਹਿੰਦੇ ਕਿ ਹੁਣ ਤੁਸੀਂ ਬਣਾ ਕੇ ਇਹਨੂੰ ਖਾ ਖੂ ਲਵੋ, ਨਿਬੇੜ ਜੋ, ਐਵੇਂ ਪਿਆ, ਇਹਦੀ ਡੇਟ ਐਕਸਪਾਇਰ ਹੋ ਜਾਣੀ ਹੈ। ਤੇ ਆਪਾਂ ਇਹਨੂੰ ਪਹਿਲਾਂ ਪਾਣੀ ਕੋਸਾ ਕਰਕੇ ਉਬਾਲ ਲੈਂਦੇ ਆ ਥੋੜ੍ਹਾ ਜਿਹਾ। ਬਹੁਤ ਵਧੀਆ ਸਟਾਈਲ ਦਾ ਸੀਗਾ, ਜਿਵੇਂ ਬਟਰਫਲਾਈ ਹੁੰਦੀ ਏ। ਤੇ ਹੁਣ ਆਪਾਂ ਗਰਮ ਧਰਿਆ ਸੀ, ਕੋਲ ਹੀ ਸਮਾਨ ਚੀਰ ਲਿਆ, ਇੱਕ ਪਿਆਜ਼ ਤੇ ਦੋ ਟਮਾਟਰ ਚੀਰ ਲਏ ਸੀਗੇ। ਹਾਂਜੀ, ਤੇ ਜੇ ਵੀਡੀਓ ਵਧੀਆ ਲੱਗਦੀ ਨਾ, ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਦਿਨ ਚੜ੍ਹਦਿਆਂ ਹੀ ਨਾ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈ। ਮੈਂ ਕਿਹਾ ਸਵੇਰੇ ਟਾਈਮ ਨਾਲ ਹੀ ਬਣਾ ਦਿੰਨੇ ਆ। ਦੁਪਹਿਰੇ 1-2 ਵਜੇ ਨਾ ਇਹੋ ਜਿਹੀਆਂ ਚੀਜ਼ਾਂ ਬਣਾਉਣ ਨੂੰ ਦਿਲ ਨਹੀਂ ਕਰਦਾ, ਗਰਮੀ ਬਹੁਤ ਲੱਗਦੀ ਹੈ। ਤੇ ਆਪਾਂ ਉਬਾਲ ਕੇ ਛਾਣ ਲਿਆ ਸੀਗਾ, ਪਾਣੀ ਕੱਢਤਾ ਸੀਗਾ ਉਹਦਾ। ਤੇ ਤੜਕੇ ਦਾ ਸਮਾਨ ਵੀ ਚੀਰ ਲਿਆ, ਕੁਛ ਅੱਧਾ ਕੁ ਪੈਕਟ ਬਚ ਗਿਆ। ਤੇ ਹੁਣ ਆਪਾਂ ਤੜਕਾ ਲਾ ਲੈਂਦੇ ਆ। ਤੇਲ ਥੋੜ੍ਹਾ ਜਿਹਾ ਸੜਿਆ ਹੀ ਪਿਆ ਸੀਗਾ, ਉਹੀ ਪਾਤਾ, ਜ਼ਿਆਦਾ ਤਾਂ ਤੇਲ ਗਰਮ ਨਹੀਂ ਕੀਤਾ ਹੈਗਾ, ਕਿਉਂਕਿ ਤੇਲ ਪਹਿਲਾਂ ਹੀ ਸਾੜ ਕੇ ਧਰਿਆ ਸੀਗਾ। ਥੋੜ੍ਹਾ ਜਿਹਾ ਜ਼ੀਰਾ ਪਾ ਲੈਂਦੇ ਆ। ਤੇ ਵਿੱਚ ਹੀ ਆਪਾਂ ਪਿਆਜ਼ ਭੁੰਨ ਲੈਂਦੇ ਆ। ਇਹੋ ਜਿਹੀ ਚੀਜ਼ ਕੋਈ ਨਾ ਕੋਈ ਬਣਾ ਕੇ ਧਰ ਦਿਓ ਰਸੋਈ ਦੇ ਵਿੱਚ, ਬਸ ਫਿਰ ਸਾਰਾ ਦਿਨ ਕੌਲੀ ਚਮਚਾ ਚੱਲਦਾ ਰਹਿੰਦਾ ਜਦੋਂ ਦਿਲ ਕੀਤਾ। ਤੇ ਹੁਣ ਆਪਾਂ ਹਲਦੀ ਤੇ ਨਮਕ ਤੇ ਮਿਰਚਾਂ ਪਾ ਦਾਂਗੇ। ਉਸ ਤੋਂ ਮਗਰੋਂ ਆਪਾਂ ਟਮਾਟਰ ਵੀ ਭੁੰਨ ਲਿਆ ਸੀ ਤੇ ਹੁਣ ਆਪਾਂ ਵਿੱਚ ਸੁੱਟ ਦਿੰਨੇ ਆ ਪਾਸਤਾ।
ਬਸ ਇਹਨੂੰ ਉਸ ਤੋਂ ਮਗਰੋਂ ਹੁਣ 2-3 ਕੁ ਮਿੰਟ ਰੱਖਾਂਗੇ, ਕਿਉਂਕਿ ਭਾਫ ਨਾਲ ਫਿਰ ਲੂਣ ਮਿਰਚ ਮਿਕਸ ਹੋ ਜਾਂਦਾ ਹੈ ਤੇ ਆਪਣਾ ਪਾਸਤਾ ਤਿਆਰ ਹੈ ਜੀ। ਤੇ ਹੁਣ ਆਪਾਂ ਪਾ ਕੇ ਦੇ ਦਿੰਨੇ ਆ ਸੌਸ ਪਾ ਕੇ, ਤੇ ਖਾ ਲੈਣਗੇ ਬੱਚੇ। ਤੇ ਆਓ ਜੀ, ਤੁਸੀਂ ਵੀ ਪਾਸਤਾ ਖਾਓ। ਤੇ ਉਸ ਤੋਂ ਬਾਅਦ ਹਾਲੇ ਪਾਸਤਾ ਦਾ ਕੰਮ ਨਿਬੜਿਆ ਨਹੀਂ ਸੀ ਤੇ ਸਕੈਸ਼ ਪਾਣੀ। ਕਦੀ ਤਾਂ ਕਹਿ ਦਈਦਾ ਦੁਖੀ ਹੋਏ ਕਿ ਤੁਸੀਂ ਆਪ ਹੀ ਬਣਾ ਲਓ, ਫਿਰ ਸੋਚੀਦਾ ਕਿ ਰਸੋਈ 'ਚ ਓਨਾ ਹੀ ਖਲਾਰਾ ਪੈ ਜਾਣਾ, ਮਿੱਠੇ ਵਾਲਾ ਪਾਣੀ ਖਿਲਾਰ ਕੇ ਮੱਖੀਆਂ ਦਾ ਥਾਂ ਬਣਾ ਦੇਣਾ ਇਹਨਾਂ ਨੇ, ਕਿ ਚੱਲ ਆਪ ਹੀ ਬਣਾ ਦਿੰਨੇ ਆ। ਤੇ ਇੱਧਰ ਵੇਖੋ, ਹਾਲੇ ਪਾਸਤੇ ਵਾਲੇ ਭਾਂਡੇ ਸਾਫ਼ ਨਹੀਂ ਹੋਏ ਹੈਗੇ ਤੇ ਨਾਲੇ ਸਕੈਸ਼ ਦੇ ਭਾਂਡੇ ਹੁਣ ਹੋ ਜਾਣੇ ਨੇ। ਸਾਰਾ ਦਿਨ ਐਵੇਂ ਹੀ ਚੱਲਦਾ ਰਹਿੰਦਾ। ਤੇ ਉਸ ਤੋਂ ਬਾਅਦ ਸ਼ਾਮ ਨੂੰ ਅਸੀਂ ਉੱਤੇ ਗਏ ਸਾਫ਼ ਸਫਾਈ ਕਰਨ ਵਾਸਤੇ। ਉੱਤੇ ਇਸ ਇੱਕ ਕਮਰੇ ਵਿੱਚ ਨਾ ਹਾਲੇ ਥੋੜ੍ਹਾ ਜਿਹਾ ਲੱਕੜ ਦਾ ਸਮਾਨ ਰਹਿੰਦਾ ਸੀਗਾ ਸੈਟਿੰਗ ਕਰਨ ਵਾਲਾ। ਉੱਥੇ ਜੋ ਲੱਕੜਾਂ ਐਕਸਟਰਾ ਨੇ ਹਾਲੇ, ਉਹ ਸਭ ਉੱਥੇ ਵਾੜੀਆਂ ਹੋਈਆਂ ਨੇ। ਤੇ ਉਹਦੇ 'ਚ ਅੱਗੋਂ ਅੱਗੋਂ ਪਾਣੀ ਨਾਲ ਕੱਢ ਲਿਆ, ਪਿੱਛੋਂ ਪੋਚਾ ਲਾ ਲਾਂਗੇ। ਬਹੁਤ ਜ਼ਿਆਦਾ ਖਲਾਰਾ ਹੋ ਜਾਂਦਾ। ਪਹਿਲਾਂ ਦੇ ਉੱਤੇ ਭਰਾ ਦੀ ਫੈਮਿਲੀ ਰਹਿੰਦੀ ਹੁੰਦੀ ਸੀਗੀ, ਭਰਜਾਈ, ਭਤੀਜੀਆਂ, ਸੁੱਖ ਨਾਲ ਪਰਿਵਾਰ ਸੀਗਾ ਸਾਰਾ। ਤੇ ਹੁਣ ਉਹ ਬਾਹਰ ਚਲੇ ਗਏ ਨੇ ਤੇ ਇਸ ਲਈ ਉੱਤੇ ਫਿਰ ਮੰਮੀ ਹੁਣਾਂ ਨੂੰ ਇਕੱਲਿਆਂ ਨੂੰ ਆਉਣਾ ਉੱਤੇ ਔਖਾ ਹੁੰਦਾ ਕੰਮ ਕਰਨਾ। ਤੇ ਇਹ ਡੇਲੀ ਨਹੀਂ ਸਾਫ਼ ਸਫਾਈ ਹੁੰਦੀ ਹੈਗੀ। ਉੱਤੋਂ ਹੁਣ ਜ਼ਿਆਦਾ ਕਰਕੇ ਸਮਾਨ ਥੱਲੇ ਹੀ ਰੱਖ ਲਿਆ, ਉੱਤੇ ਖਾਲੀ ਹੋਏ ਨੇ ਕਮਰੇ ਕੁਛ ਹਾਲੇ, ਥੋੜ੍ਹੇ ਜਿਹੇ ਮਿਸਤਰੀਆਂ ਕਰਕੇ ਵੀ ਖਲਾਰਾ ਪਿਆ। ਹਾਲੇ ਸੈਟਿੰਗ ਕਰਾਉਣ ਡਏ ਨੇ, ਲੱਕੜ ਦਾ ਕੰਮ ਚੱਲਦਾ ਪਿਆ ਥੋੜ੍ਹਾ ਥੋੜ੍ਹਾ ਹਾਲੇ। ਤੇ ਹਨੇਰੀ ਨੇ ਵੇਖੋ ਰਾਤ ਕਿੰਨਾ ਜ਼ਿਆਦਾ ਗੰਦ ਪਾਇਆ।
ਆਪਾਂ ਸ਼ਹਿਰਾਂ 'ਚ ਵੀ ਕਹਿ ਦਿੰਦੇ ਆ ਕਿ ਚਲੋ ਪਿੰਡਾਂ ਡੇਰਿਆਂ 'ਚ ਮਿੱਟੀ ਜ਼ਿਆਦਾ ਆਉਂਦੀ, ਪਰ ਆਹ ਸ਼ਹਿਰਾਂ 'ਚ ਵੀ ਦੇਖੋ ਕੋਈ ਹਾਲ ਨਹੀਂ ਹੈਗਾ। ਘਰ ਤੇ ਨਾ ਘਰ ਦੇ ਜੀਆਂ ਨਾਲ ਹੀ ਹੁੰਦਾ। ਹੁਣ ਜਿਵੇਂ ਅਸੀਂ ਆਏ ਆ ਤੇ ਹੁਣ ਇੱਥੇ ਭਤੀਜੀਆਂ ਵੀ ਹੁੰਦੀਆਂ ਤੇ ਕਿੰਨੀ ਰੌਣਕ ਸੀਗੀ। ਪਰ ਚਲੋ ਆਪਾਂ ਆਪ ਹੀ ਆਨੇ ਆ ਕਿ ਇਹ ਆਪਣੀ ਸੈਟਿੰਗ ਕਰਨ, ਹੈ ਨਾ, ਬਾਹਰ ਜਾਣ। ਤੇ ਉੱਤੇ ਤੇ ਤੀਜੇ ਚੌਥੇ ਦਿਨ ਹੀ ਮੰਮੀ ਫਿਰ ਆਣ ਕੇ ਸਫਾਈ ਵਾਲੀ ਤੋਂ ਸਫਾਈ ਕਰਾ ਲੈਂਦੇ ਨੇ, 3-4 ਦਿਨ ਫਿਰ ਨਹੀਂ ਉੱਤੇ ਝਾੜੂ ਪੋਚਾ ਲੱਗਦਾ ਤੇ ਹਨੇਰੀ ਕਰਕੇ ਉੱਤੇ ਕਰਨਾ ਪਿਆ ਫਿਰ ਸਾਫ਼। ਤੇ ਇੱਧਰ ਆ ਥੋੜੇ ਜਿਹੇ ਫੁੱਲ ਲਾਏ ਹੋਏ ਨੇ। ਸਾਰਾ ਫਰਸ਼ ਧੋਤਾ ਸੀਗਾ ਤੇ ਉਦੋਂ ਮਗਰੋਂ ਆਪਾਂ ਅੰਬ ਸੀਗੇ ਆਏ ਰਿਸ਼ਤੇਦਾਰੀ ਚੋਂ, ਉਹਨਾਂ ਨੂੰ ਪੱਕਣੇ ਧਰਤਾ, ਉੱਤੇ ਹੀ ਗਰਮ ਜਿਹਾ ਪਾ ਕੇ ਧਰਤਾ ਸੀਗਾ।